ਇੱਥੇ ਗੁਰੂ ਗੋਬਿੰਦ ਸਿੰਘ ਜੀ 21 ਦਿਨ ਰਹੇ। ਇੱਥੇ ਗੁਰੂ ਜੀ ਨੂਰੇ ਮਾਹੀ ਦੇ ਕੋਲੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੀ ਖਬਰ ਸੁਣਾਉਂਦਿਆਂ ਕਾਹੀ ਦਾ ਬੂਟਾ ਪੁੱਟ ਕੇ ਜ਼ੁਲਮ ਰਾਜ ਦੀ ਜੜ੍ਹ ਪੱਟੀ। ਇਸ ਸਥਾਨ ਨੂੰ ਅਨੇਕਾਂ ਹੀ ਵਰ ਦਿੱਤੇ ਮਹਾਰਾਜ ਨੇ। ਬਹੁਤ ਸੋਹਣਾ ਸਥਾਨ ਆ, ਤੁਸੀਂ ਦਰਸ਼ਨ ਕਰ ਰਹੇ ਹੋ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਤੁਹਾਡੇ ਸਾਹਮਣੇ ਦੇਖੋ ਕਿੰਨੀ ਸੋਹਣੀ ਬਿਲਡਿੰਗ ਬਣ ਚੁੱਕੀ ਆ। ਇਹ ਉਹ ਜੰਡ ਦਾ ਦਰਖਤ ਆ ਜੀ, ਗੁਰੂ ਗੋਬਿੰਦ ਸਿੰਘ ਵੇਲੇ ਦਾ। ਦੇਖੋ ਜੀ, ਦਰਸ਼ਨ ਕਰੋ। ਗੁਰੂ ਗੋਬਿੰਦ ਸਿੰਘ ਜਦੋਂ ਜੰਡ ਵੱਲ ਇਸ਼ਾਰਾ ਕਰਕੇ ਸਿੰਘ ਨੂੰ ਉੱਪਰ ਚੜ੍ਹਨ ਲਈ ਕਿਹਾ ਸੀ, ਨੂਰੇ ਮਾਹੀ ਨੂੰ ਸਰਹੰਦ ਵੱਲੋਂ ਆਉਂਦੇ ਦੇਖਿਆ। ਇਹ ਜੰਡ ਦੀ ਆਰਜ਼ੂ ਬਹੁਤ ਲੰਬੀ ਹੈ ਜੀ। ਇਹ ਤੇ ਸਿੰਘ ਨੂੰ ਚੜ੍ਹ ਕੇ ਕਿਹਾ ਸੀ ਨੂਰੇ ਮਾਹੀ ਨੂੰ ਦੇਖੋ, ਹਲੇ ਵੀ ਦੇਖੋ ਖੜ੍ਹਾ ਜੰਡ ਦਾ ਦਰਖਤ। ਪਹਿਲਾਂ ਨਮਸਕਾਰ ਕਰ ਲਈਏ। ਇਹ ਸਥਾਨ ਤੋਂ ਫੋਟੋ ਲੱਗੀ ਹੈ। ਮਹਾਰਾਜ ਬਿਰਾਜਮਾਨ ਨੇ, ਵੀਰ ਆਸਣ ਲਾਏ ਨੇ, ਕਾਹੀ ਦੀ ਜੜ ਪੱਟ ਰਹੇ ਨੇ। ਉਹ ਜਗ੍ਹਾ ਜਿੱਥੇ ਜੜ ਪੱਟੀ ਗਈ ਸੀ।
ਇਹ ਉਹ ਸਰੋਵਰ ਆ ਜੀ, ਜਿੱਥੋਂ ਗੁਰੂ ਗੋਬਿੰਦ ਸਿੰਘ ਆਪ ਪੰਜ ਬੁੱਕ ਕੱਢ ਕੇ ਬਾਹਰ ਰੱਖੇ ਸੀ। ਬਾਕੀ ਪੰਜਾਂ ਪਿਆਰਿਆਂ ਨੂੰ ਵੀ ਹੁਕਮ ਕੀਤਾ ਸੀ, ਸਾਰਿਆਂ ਨੇ ਪੰਜ ਪੰਜ ਬੁੱਕ ਇਸ ਸਰੋਵਰ ਚੋਂ ਕੱਢ ਕੇ ਬਾਹਰ ਰੱਖੇ ਸੀ। ਦਰਸ਼ਨ ਕਰੋ ਜੀ, ਬਹੁਤ ਸੁੰਦਰ ਅੰਮ੍ਰਿਤ ਜਲ ਆ, ਬਹੁਤ ਸੁੰਦਰ ਸਥਾਨ ਆ ਇੱਥੇ। ਤੁਸੀਂ ਵੀ ਆਓ, ਪਹੁੰਚੋ, ਦਰਸ਼ਨ ਦੀਦਾਰੇ ਕਰੋ।
ਇਤਿਹਾਸ ਦੇ ਵਿੱਚ ਵੀ ਲੰਮੇ ਪਿੰਡ ਦਾ ਨਾਂ ਆਉਂਦਾ ਹੈ। ਇਹ ਗੁਰੂ ਗੋਬਿੰਦ ਸਿੰਘ ਮਾਰਗ ਸੜਕ ਹੈ, ਇਹਦੇ ਉੱਪਰ ਹੀ ਇਹ ਸਥਾਨ ਹੈ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਮਕੌਰ ਸਾਹਿਬ ਦਾ ਘੋਰ ਯੁੱਧ ਕਰਕੇ ਮਾਛੀਵਾੜੇ ਹੁੰਦੇ ਹੋਏ ਉੱਚ ਦੇ ਪੀਰ ਬਣ ਕੇ ਬਹਿਲੋਲ, ਕਨੇਚ, ਆਲਮਗੀਰ, ਮੋਹੀ, ਰਤਨਾ ਆਦਿਕ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਸਤਿਗੁਰੂ ਮਹਾਰਾਜ ਜੀ ਹੇਹਰ ਪਿੰਡ ਪਹੁੰਚੇ ਸੀ। ਹੇਹਰ ਪਿੰਡ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਏ, ਉੱਥੇ ਕਿਰਪਾਲ ਦਾਸ ਮਹੰਤ ਦਾ ਡੇਰਾ ਸੀ। ਉੱਥੇ ਇੱਕ ਰਾਤ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਹੈ। ਕਿਰਪਾਲ ਦਾਸ ਮਹੰਤ ਜੀ ਨੇ ਗੁਰੂ ਸਾਹਿਬ ਜੀ ਦੇ ਨਾਲ ਬਚਨ ਬਲਾਕ ਕੀਤੇ ਤੇ ਕਿਹਾ, ਸੱਚੇ ਪਾਤਸ਼ਾਹ, ਇਹ ਜਿਹੜਾ ਇਲਾਕਾ ਨੇ, ਜਿੰਨਾ ਵੀ ਏਰੀਆ ਹੈ, ਇਹ ਮੁਗਲਾਂ ਦੇ ਤੇ ਤੁਰਕਾਂ ਦੇ ਮੁਸਲਮਾਨੀ ਵਸੋਂ ਬਹੁਤ ਜ਼ਿਆਦਾ ਹੈ। ਤੁਰਕਾਂ ਦਾ ਜ਼ੋਰ ਹੈ, ਤੁਰਕ ਰਾਜ ਹੈ ਤੇ ਆਲੇ ਦੁਆਲੇ ਸਾਰੇ ਪਿੰਡ ਤੁਰਕਾਂ ਦੇ ਹਨ, ਤੁਰਕ ਲੋਕ ਜ਼ਿਆਦਾ ਵਸਦੇ ਹਨ। ਜੇ ਮਾੜੇ ਬੰਦੇ ਵਿੱਚ ਹੁੰਦੇ ਆ, ਕਿਸੇ ਨੇ ਸੂਹ ਦੇਤੀ ਗੁਰੂ ਸਾਹਿਬ ਇੱਥੇ ਠਹਿਰੇ ਹੋਏ ਆ ਤੇ ਮੇਰਾ ਡੇਰਾ ਬਰਬਾਦ ਹੋ ਜੂ, ਵੀ ਹੋਵੇ ਤਾਂ ਗੁਰੂ ਸਾਹਿਬ ਨੂੰ ਮੈਂ ਗਾਹਾਂ ਵਿਦਾ ਕਰਾਂ। ਇਹ ਮਨ 'ਚ ਸੋਚ ਕੇ ਉਹਨੇ ਕਿਹਾ, ਸੁਣੀਏ ਸਤਿਗੁਰ ਕਿਰਪਾ ਨਿਧਾਨ, ਇਨ ਗ੍ਰਾਮਨ ਮੈਂ ਤੁਰਕ ਮਹਾਨ, ਹਲਵਾਰੇੜਾ ਤਲਵੰਡੀ ਮੁਸਲਮਾਨ ਕੇ ਪਿੰਡ ਅਖੰਡੀ। ਸਭ ਮੁਸਲਮਾਨਾਂ ਦੇ ਪਿੰਡ ਆ ਮਹਾਰਾਜ ਇਹ। ਤੇ ਇੱਥੋਂ ਲੰਮੇ ਪਿੰਡ ਇੱਕ ਨੇੜੇ ਹੈ, ਆਪ ਜੀ ਉੱਥੇ ਚਲੇ ਜਾਓ। ਉੱਥੇ ਲਿਖਿਆ ਹੋਇਆ ਇਤਿਹਾਸ ਦੇ ਵਿੱਚ, ਲੰਮੇ ਗ੍ਰਾਮ ਆਪ ਚੱਲ ਜਾਈਏ, ਸੋ ਰਾਖੈ ਤੁਮਕੋ ਕਰ ਦਾਈਏ। ਨਰਸੋਂ ਹਜ਼ਾਰੋਂ ਦਾਦੇ ਪੋਤੇ ਲਰਬੇ, ਦ੍ਰਿੜ ਡਰ ਧਾਰਾ ਨਾ ਗੋਤੇ। ਇੱਕ ਦਾਦੇ ਪੋਤੇ ਦੀ ਔਲਾਦ ਆ, ਬੜੇ ਮਰਦ ਦਲੇਰ ਲੋਕ ਹਨ। ਤੇ ਗੁਰੂ ਸਾਹਿਬ ਕਹਿੰਦੇ ਸੀ ਤਾਂ ਜਾਣਾ ਹੀ ਭਾਈ ਪਿੰਡ ਲੰਮਿਆਂ 'ਚ ਹੈ। ਇਹ ਕਰਕੇ ਮਹਾਰਾਜ ਜੀ ਹੇਰਾਂ ਪਿੰਡ ਤੋਂ ਹੁੰਦੇ ਹੋਏ ਰਾਜੋਆਣਾ ਗੁਰਦੁਆਰਾ ਮੰਜੀ ਸਾਹਿਬ ਸਥਾਨ ਬਣਿਆ, ਰਾਏਕੋਟ ਟਾਹਲੀ ਸਾਹਿਬ ਸਥਾਨ ਜਿੱਥੇ ਅਫਸਰ ਝੋਟੀ ਦੁੱਧ ਚੁਆਇਆ। ਮਹਾਰਾਜ ਜੀ ਅਫਸਰ ਝੋਟੀ ਦਾ ਦੁੱਧ ਚੁਆ ਕੇ ਸੀਲੋਆਣੀ ਪਿੰਡ ਵਿੱਚ ਦੀ ਅਤੇ ਕਮਾਲਪੁਰਾ, ਉਹਨਾਂ ਨਗਰਾਂ ਪਿੰਡਾਂ 'ਚ ਵੀ ਮਹਾਰਾਜ ਦੇ ਸਥਾਨ ਬਣੇ ਹੋਏ ਨੇ।
ਇੱਥੋਂ ਫਿਰ ਲੰਮੇ ਪਹੁੰਚ ਗਏ। ਜਦੋਂ ਆਹ ਲੰਮੇ ਪਿੰਡ ਵਿੱਚ ਗੁਰੂ ਸਾਹਿਬ ਜੀ ਆਏ, ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਡੀ ਕਿਰਪਾ ਨਾਲ ਇਹ ਸਾਰਾ ਇਲਾਕਾ ਮੇਰੇ ਮਾਤਹਿਤ ਹੈ, ਕੁਝ ਸਮਾਂ ਇੱਥੇ ਬਿਰਾਜੋ, ਮੈਂ ਆਪ ਜੀ ਦੇ ਨਾਲ ਖੁੱਲ੍ਹੇ ਬਚਨ ਬਲਾਕ ਕਰਨੇ ਚਾਹੁੰਦਾ। ਗੁਰੂ ਸਾਹਿਬ ਕਹਿੰਦੇ, ਓਨਾ ਚਿਰ ਤੱਕ ਅਸੀਂ ਠਹਿਰਾਂਗੇ ਜਿੰਨਾ ਚਿਰ ਤੱਕ ਸਾਡੇ ਸਾਹਿਬਜ਼ਾਦੇ ਅਤੇ ਮਾਤਾ ਦੀ ਖਬਰ ਨਹੀਂ ਆਉਂਦੀ। ਤੇ ਉੱਥੇ ਫਿਰ ਲਿਖਿਆ, ਲੰਮੇ ਗਰਾਂ ਪਹੁੰਚ ਕੇ ਬਚ ਰਾਏ ਬਖਾਨੇ, ਉਤਰੋ ਕਰੋ ਆਰਾਮ ਕੁਛ ਆਏ ਬਹੁਤ ਦੂਰੀ। ਮਹਾਰਾਜ, ਬਹੁਤ ਦੂਰ ਤੋਂ ਚੱਲ ਕੇ ਆਏ ਹਾਂ, ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਤੇ ਇੱਕ ਰਾਤ ਕੱਟੀ ਹੈ, ਕਿਤੇ ਦੋ ਕੱਟੀਆਂ, ਕਿਤੇ ਤਿੰਨ ਕੱਟੀਆਂ, ਇੱਥੇ ਪੂਰਨ ਆਰਾਮ ਕਰੋ। ਗੁਰੂ ਸਾਹਿਬ ਫਿਰ ਰਾਏ ਕੱਲੇ ਦੀ ਬੇਨਤੀ ਨੂੰ ਮੰਨ ਕੇ 20 21 ਰਹੇ ਗੁਰ ਲੰਮੀ, ਇਹ ਲੰਮੇ ਜੱਟਪੁਰੇ ਦੇ ਪਿੰਡ ਵਿੱਚ ਮਹਾਰਾਜ ਜੀ 21 ਦਿਨ ਭਾਈ ਰਹੇ ਆ। ਅਤੇ ਇੱਥੇ ਹੀ ਗੁਰੂ ਸਾਹਿਬ ਜੀ ਨੇ ਰਾਏ ਕੱਲੇ ਦੇ ਖਾਸ ਸੇਵਾਦਾਰ ਨੂਰੇ ਮਾਹੀ ਨੂੰ ਸਰਹੰਦ ਭੇਜ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਸ਼ਹੀਦੀ ਦੀ ਖਬਰ ਮੰਗਾਈ। ਜਦੋਂ ਗੁਰੂ ਸਾਹਿਬ ਆਪਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣ ਰਹੇ ਸਨ, ਗੁਰੂ ਸਾਹਿਬ ਵੀਰ ਆਸਣ ਤੇ ਬੈਠੇ ਸਨ। ਵੀਰ ਆਸਣ ਤੇ ਬੈਠਿਆਂ ਗੁਰੂ ਸਾਹਿਬ ਦੇ ਹੱਥ ਵਿੱਚ ਤੀਰ ਪਕੜਿਆ ਹੋਇਆ ਸੀ। ਤੀਰ ਦੀ ਨੋਕ ਨਾਲ ਗੁਰੂ ਮਹਾਰਾਜ ਇੱਕ ਕਾਹੀ ਦੇ ਬੂਟੇ ਨੂੰ ਪੱਟੀ ਜਾ ਰਹੇ ਸਨ। ਉਧਰੋਂ ਨੂਰਾ ਮਾਹੀ ਖਬਰ ਸੁਣਾਈ ਜਾ ਰਿਹਾ ਸੀ, ਕਿਵੇਂ ਸਾਹਿਬਜ਼ਾਦਿਆਂ ਨੂੰ ਮਹਾਰਾਜ ਸ਼ਹੀਦ ਕੀਤਾ ਨੇ, ਕਿਵੇਂ ਤਸੀਹੇ ਦਿੱਤੇ ਹੈ, ਸਾਰੀ ਵਾਰਤਾਲਾਪ ਗੁਰੂ ਸਾਹਿਬ ਸੁਣ ਰਹੇ ਸੀ। ਜਦੋਂ ਨੂਰੇ ਮਾਹੀ ਨੇ ਸਾਰਾ ਸਰਹੰਦ ਦਾ ਵਾਕਿਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣਾ ਦਿੱਤੀ, ਗੁਰੂ ਸਾਹਿਬ ਨੇ ਉਹ ਕਾਹੀ ਦਾ ਬੂਟਾ ਪੁੱਟ ਕੇ ਬਚਨ ਕਰ ਦਿੱਤਾ, ਤੁਰਕ ਰਾਜ ਦੀਆਂ ਜੜ੍ਹਾਂ ਪੱਟ ਦਿੱਤੀਆਂ ਹੈ, ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ ਗਈਆਂ, ਇਹ ਰਾਜ ਹੁਣ ਖਤਮ ਹੋ ਜੂ। ਇਹਨਾਂ ਨੇ ਬੜਾ ਜ਼ੋਰ ਜ਼ੁਲਮ ਕੀਤਾ ਹੈ। ਸ਼ੀਰਖੋਰ ਇਨ ਦੋਸ਼ ਨਾ ਲੇਸ, ਸ਼ੀਰਖੋਰ ਬੱਚਿਆਂ ਬਿਰਧ ਮਾਵਾਂ ਤੇ ਤਰਸ ਨਹੀਂ, ਦਇਆ ਨਹੀਂ, ਇਹ ਰਾਜ ਭਾਗ ਸਭ ਨਸ਼ਟ ਹੋ ਜਾਣਗੇ। ਜਦੋਂ ਮਹਾਰਾਜ ਜੀ ਨੇ ਬਚਨ ਕੀਤਾ, ਆਪਣੇ ਪਵਿੱਤਰ ਰਸਨਾ ਤੋਂ ਫਰਮਾਇਆ, ਰਾਏ ਕੱਲਾ ਕੰਬਿਆ ਤੇ ਉੱਠਿਆ, ਉਹਨੇ ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ, ਮਹਾਰਾਜ, ਤੁਹਾਡਾ ਬਚਨ ਅਟਲ ਹੋਣਾ ਹੈ, ਇਹ ਰਾਜ ਭਾਗ ਖਤਮ ਹੋ ਜਾਣੇ ਆ, ਬੜਾ ਇਹਨਾਂ ਨੇ ਜ਼ੁਲਮ ਕਮਾਇਆ। ਤੇ ਕਹਿੰਦਾ, ਮਹਾਰਾਜ, ਮੈਂ ਅਤੇ ਮੇਰੇ ਖਾਨਦਾਨ ਤੇ ਮੇਰੇ ਤੇ ਬਖਸ਼ਿਸ਼ ਕਰੋ, ਮੈਂ ਆਪ ਜੀ ਦਾ ਸ਼ਰਧਾਲੂ ਹਾਂ, ਮੇਰੇ ਤੇ ਮਿਹਰ ਕਰੋ। ਗੁਰੂ ਸਾਹਿਬ ਨੇ ਰਾਏ ਕੱਲੇ ਦੀ ਬੇਨਤੀ ਸੁਣ ਕੇ ਉਹਨੂੰ ਇੱਕ ਇੱਥੇ ਜਗ੍ਹਾ ਤੇ ਤਲਵਾਰ ਬਖਸ਼ੀ ਤੇ ਪੰਜ ਰਿਹਲ ਪੋਥੀ ਬਖਸ਼ੀ। ਨਾਲ ਬਚਨ ਕੀਤਾ, ਰਾਏ, ਇਹ ਤਲਵਾਰ ਮੇਰਾ ਰੂਪ ਹੈ, ਜਿੰਨਾ ਚਿਰ ਤੱਕ ਤੂੰ, ਤੇਰਾ ਖਾਨਦਾਨ, ਤੁਸੀਂ ਅਦਬ ਸਤਿਕਾਰ, ਸ਼ਰਧਾ ਭਾਵਨਾ ਰੱਖੋਗੇ, ਤੇਰਾ ਰਾਜ ਭਾਗ ਕਾਇਮ ਰਹੂ, ਹੁਕਮ ਚੱਲਦਾ ਰਹੂ। ਓਨਾ ਚਿਰ ਤੱਕ ਹੁੰਦਾ ਰਿਹਾ। ਕਰੋ ਵਿਚਾਰ, ਬਹੁਤ ਲੰਬਾ ਚੌੜਾ ਇਤਿਹਾਸ ਹੈ। ਰਾਏ ਕੱਲੇ ਨੂੰ ਇੱਥੇ ਹੀ ਬਖਸ਼ਿਸ਼ਾਂ ਮਹਾਰਾਜ ਨੇ ਦਿੱਤੀਆਂ ਨੇ ਜਗ੍ਹਾ ਤੇ। ਇੱਥੇ ਹੀ ਕਾਹੀ ਦਾ ਬੂਟਾ ਪੱਟਿਆ, ਇੱਥੇ ਹੀ ਮਹਾਰਾਜ ਨੇ ਜ਼ੁਲਮ ਰਾਜ ਦੀਆਂ ਤੇ ਤੁਰਕ ਰਾਜ ਦੀਆਂ ਜੜ੍ਹਾਂ ਪੱਟੀਆਂ ਨੇ। ਤੇ ਮਲੇਰਕੋਟਲੇ ਵਾਲਿਆਂ ਨੇ ਜਦੋਂ ਹਾਅ ਦਾ ਨਾਅਰਾ ਮਾਰਿਆ ਤੇ ਮਹਾਰਾਜ ਕਹਿੰਦੇ, ਇੱਕ ਮਲੇਰੀਅਨ ਕੀ ਜੜ ਰਹੇ, ਅਵਰ ਤੁਰਕ ਸਭ ਦਹੇ।
ਹੋਰ ਤੁਰਕ ਰਾਜ ਸਾਰਾ ਨਾਸ ਹੋਊ, ਇਹ ਮਲੇਰਕੋਟਲੇ ਵਾਲੇ ਵਸਦੇ ਰਹਿਣਗੇ। ਕਿਉਂਕਿ ਸ਼ੇਰ ਖਾਂ ਮੁਹੰਮਦ ਨੇ ਉਹ ਟਾਈਮ 'ਤੇ ਵਜੀਦੇ ਦੀ ਭਰੀ ਹੋਈ ਕਚਹਿਰੀ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਉਹਨੇ ਕਿਹਾ ਸੀ, ਸ਼ੀਰਖੋਰ ਬੱਚੇ ਆ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਛੱਡਣਾ ਚਾਹੀਦਾ, ਗੁਰੂ ਸਾਹਿਬ ਦੇ ਪਾਸ ਪਹੁੰਚਾਉਣਾ ਚਾਹੀਦਾ। ਜੇ ਕੋਈ ਵੈਰ ਵਿਰੋਧ ਆ, ਗੁਰੂ ਸਾਹਿਬ ਦੇ ਨਾਲ ਚੱਲ ਕੇ ਮੈਦਾਨੇ ਜੰਗ ਵਿੱਚ ਟੱਕਰ ਲਵੋ, ਨਾ ਕਿ ਮਾਸੂਮਾਂ ਦੇ ਉੱਤੇ ਜ਼ੁਲਮ ਕਰੋ, ਕੋਈ ਇਹਨਾਂ ਦੇ ਉੱਤੇ ਕਹਿਰ ਕਰੋ। ਇਹਦੇ ਬਹੁਤ ਸਾਡੇ ਇਸਲਾਮ ਧਰਮ ਦੀ ਤੋਹੀਨ ਹੋਵੇਗੀ। ਕੋਈ ਇਸਲਾਮ ਧਰਮ ਇਹ ਇਜਾਜ਼ਤ ਨਹੀਂ ਦਿੰਦਾ ਮਾਸੂਮਾਂ ਦੇ ਉੱਤੇ ਤੁਸੀਂ ਕਹਿਰ ਕੀਤਾ ਜਾਵੇ। ਤੇ ਉਹ ਇਕੱਲਾ ਸੀ, ਉਹਦੀ ਕਿਸੇ ਨੇ ਸੁਣੀ ਨਹੀਂ ਪੁਕਾਰ। ਉਹ ਫਿਰ ਵਾਕ ਆਊਟ ਕਰਕੇ ਉਹ ਦੁੱਟ ਚੌਂਕੜੀ ਵਿੱਚੋਂ ਮਲੇਰਕੋਟਲੇ ਆ ਕੇ ਰਹਿਣ ਲੱਗ ਗਿਆ ਤੇ ਮਹਾਰਾਜ ਕਹਿੰਦੇ ਵਸਦੇ ਰਹਿਣਗੇ। ਹੋਰ ਵੀ ਅਨੇਕਾਂ ਵਰ ਮਹਾਰਾਜ ਜੀ ਨੇ ਦਿੱਤੇ ਆ। ਪੰਜੂਆਣਾ ਸਾਹਿਬ ਢਾਬ ਬਣੀ ਆ, ਸਰੋਵਰ ਬਣਿਆ ਤੇ ਮਹਾਰਾਜ ਨੇ ਮਾਘੀ ਵਾਲੇ ਦਿਨ ਇਸ ਜਗ੍ਹਾ ਤੇ ਇਹ ਢਾਬ ਦੇ ਵਿੱਚੋਂ ਪੰਜ ਉਂਜਲ ਬੁੱਕ ਕੱਢੇ ਮਿੱਟੀ ਦੇ, ਤੇ ਫਿਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਹੋਣਾਂ ਤੋਂ ਕਢਵਾਏ, ਹੋਰ ਸੰਗਤਾਂ ਤੋਂ ਸੇਵਾ ਕਰਾਈ। ਇਸ ਸਥਾਨ ਦਾ ਪੰਜ ਬੁੱਕ ਉਂਜਲ ਕੱਢ ਕੇ ਨਾਲ ਪੰਜੂਆਣਾ ਸਾਹਿਬ ਰੱਖ ਦਿੱਤਾ। ਇਹ ਕਰਕੇ ਮਹਾਨ ਮਹਾਰਾਜ ਜੀ ਦਾ ਭਾਈ ਇਤਿਹਾਸਕ ਸਥਾਨ ਹੈ। ਗੁਰਮੁਖ ਪਿਆਰੇ ਆਏ ਆ, ਇਹਨਾਂ ਨੇ ਆ ਭਰਿਆ ਇਤਿਹਾਸ।
ਇਹ ਉਹ ਜੰਡ ਦਾ ਦਰਖਤ ਆ ਜੀ, ਗੁਰੂ ਗੋਬਿੰਦ ਸਿੰਘ ਵੇਲੇ ਦਾ। ਦੇਖੋ ਜੀ, ਦਰਸ਼ਨ ਕਰੋ। ਗੁਰੂ ਗੋਬਿੰਦ ਸਿੰਘ ਜਦੋਂ ਜੰਡ ਵੱਲ ਇਸ਼ਾਰਾ ਕਰਕੇ ਸਿੰਘ ਨੂੰ ਉੱਪਰ ਚੜ੍ਹਨ ਲਈ ਕਿਹਾ ਸੀ। ਨੂਰੇ ਮਾਹੀ ਨੂੰ ਸਰਹੰਦ ਵੱਲੋਂ ਆਉਂਦੇ ਦੇਖਿਆ। ਇਹ ਜੰਡ ਦੀ ਆਰਜ਼ੂ ਬਹੁਤ ਲੰਬੀ ਹੈ ਜੀ। ਇਹ ਤੇ ਸਿੰਘ ਨੂੰ ਚਾੜ੍ਹ ਕੇ ਗਿਆ ਸੀ ਨੂਰੇ ਮਾਹੀ ਨੂੰ। ਦੇਖੋ, ਹਲੇ ਵੀ ਦੇਖੋ ਖੜ੍ਹਾ ਜੰਡ ਦਾ ਦਰਖਤ।